ਸੱਚੀ ਦੋਸਤੋ, K B C ਦੇ ਵਿੱਚ Diljit Dosanjh ਵਾਲਾ ਐਪੀਸੋਡ ਇੰਨਾ ਸ਼ਾਨਦਾਰ ਤੇ ਇੰਨਾ ਮਜ਼ੇਦਾਰ ਹੈਗਾ ਨਾ, ਮੈਂ ਗਰੰਟੀ ਦੇ ਨਾਲ ਕਹਿੰਦਾ ਵਾਂ ਕਿ ਤੁਸੀਂ ਲੱਖਾਂ ਵਾਰ ਵੀ ਕੋਸ਼ਿਸ਼ ਕਰਿਓ ਕਿ ਵੀਡੀਓ ਨੂੰ ਸਕਿਪ ਕਰਕੇ ਅੱਗੇ ਲੰਘਣਾ ਵਾ, ਪਰ ਤੁਸੀਂ ਨਾ ਚਾਹੁੰਦਿਆਂ ਹੋਏ ਵੀ ਵੀਡੀਓ ਨੂੰ ਲਾਈਕ ਕੀਤੇ ਬਿਨਾਂ ਸਕਰੋਲ ਨਹੀਂ ਕਰ ਸਕਦੇ। ਤੇ ਦੋਸਤੋ, Diljit Dosanjh ਨੇ ਇੱਕ ਵਾਰ ਫੇਰ ਸਾਰੇ ਪੰਜਾਬੀਆਂ ਦਾ ਦਿਲ ਜਿੱਤ ਲਿਆ ਵਾ, ਕਿਉਂਕਿ Diljit Dosanjh ਨੇ ਕਿਹਾ ਵਾ ਕਿ ਮੈਨੂੰ ਕਰੋੜਪਤੀ ਦੇ ਵਿੱਚੋਂ ਜਿੰਨੀ ਵੀ ਪੇਮੈਂਟ ਮਿਲੇਗੀ ਨਾ, ਉਹ ਸਾਰੇ ਪੈਸੇ ਮੈਂ ਹੜ੍ਹ ਪੀੜਤਾਂ ਦੇ ਲੋੜਵੰਦਾਂ ਵਾਸਤੇ ਲਾ ਦਾਂਗਾ। ਤੇ ਫਾਈਨਲੀ ਦੋਸਤੋ, ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਗਈਆਂ ਵਾ। Diljit Dosanjh ਨੇ K B C ਦੇ ਵਿੱਚ ਆ ਕੇ ਧੁੰਮਾਂ ਪਾਤੀਆਂ ਵਾ। ਤੇ ਇਸ ਲਈ ਦੋਸਤੋ, ਅੱਜ ਫੇਰ ਇੱਕ ਵਾਰ ਕਹਿਣਾ ਪਏਗਾ ਕਿ ਪੰਜਾਬੀ ਆ ਗਏ ਓਏ, ਪੰਜਾਬੀ ਛਾ ਗਏ ਓਏ। ਤੇ ਦੋਸਤੋ, Diljit Dosanjh ਵਾਲੇ ਐਪੀਸੋਡ ਨੂੰ ਤੁਸੀਂ ਬੜੇ ਧਿਆਨ ਨਾਲ ਦੇਖਿਓ। Diljit Dosanjh ਦੀ ਹਰ ਗੱਲ, ਹਰ ਗਾਣਾ, ਹਰ ਜਵਾਬ ਸਿਰਫ ਪੰਜਾਬੀਆਂ ਲਈ ਹੈਗਾ ਵਾ। ਤੁਹਾਨੂੰ ਉਹਦੇ ਚਿਹਰੇ 'ਚੋਂ, ਉਹਦੀ ਬੋਡੀ ਵਿੱਚੋਂ ਪੰਜਾਬੀ ਸਾਫ਼ ਝਲਕਦੀ ਦਿਖੀ ਹੋਏਗੀ ਕਿ ਇਹ ਆਪਣੇ ਪੰਜਾਬੀਆਂ ਵਾਸਤੇ ਕਿੰਨਾ ਸੀਰੀਅਸ ਹੈਗਾ ਵਾ। ਕਿਉਂਕਿ ਦੋਸਤੋ, ਪੰਜਾਬ ਵਿੱਚੋਂ ਸਿੰਗਰ ਤਾਂ ਬੜੇ ਫੇਮਸ ਹੋਏ ਆ, ਜਿਨ੍ਹਾਂ ਨੇ ਆਪਣਾ ਬੜਾ ਬੜਾ ਨਾਮ ਕਮਾਇਆ ਵਾ, ਪਰ ਦੋਸਤੋ, ਸਿੰਗਰ ਅਸਲੀ ਉਹੀ ਹੈਗਾ ਵਾ ਕਿ ਜਿਹੜਾ ਆਪਣੀ ਮਿੱਟੀ ਨੂੰ ਨਾ ਭੁੱਲੇ, ਜਿਹੜਾ ਕਿ ਇੱਕ Diljit Dosanjh। ਭਾਵੇਂ ਕਿੰਨਾ ਹੀ ਵੱਡਾ ਅਮੀਰ ਆਦਮੀ ਬਣ ਗਿਆ ਹੋਵੇ, ਕਿੰਨਾ ਵੱਡਾ ਲੈਜੈਂਡ ਬਣ ਗਿਆ ਹੋਵੇ, ਪਰ ਦੋਸਤੋ, ਅੱਜ ਵੀ ਉਹ ਆਪਣੇ ਪੰਜਾਬ ਦੇ ਲਈ ਦਰਦ ਰੱਖਦਾ ਵਾ। ਆਪਣੀ ਉਹ ਪੰਜਾਬ ਦੀ ਮਿੱਟੀ ਨੂੰ ਹਾਲੇ ਤੱਕ ਨਹੀਂ ਭੁੱਲਿਆ। ਇਸ ਲਈ ਦੋਸਤੋ, ਇਸੇ ਕਰਕੇ Diljit Dosanjh ਦੀ ਚੜ੍ਹਾਈ ਦਿਨੋਂ ਦਿਨੋਂ ਹੋ ਰਹੀ ਆ। ਆਹ ਵੇਖੋ ਦੋਸਤੋ, ਇਹ ਮੈਂ ਪੰਜਾਹ ਰੁਪਏ ਸੇਲ ਵਾਲਾ ਬਲੈਂਡਰ ਲਿਆਂਦੇ ਆ। ਇਹਦੇ ਵਿੱਚ ਸਾਰੇ ਤਰ੍ਹਾਂ ਦੇ ਬਲੈਂਡਰ ਹੈਗੇ ਆ। ਆਹ ਦੇਖੋ, ਆਹ ਲਿਆਂਦੇ ਆ ਪੰਜ ਪੀਸ ਤੇ ਆਹ ਲਿਆਂਦੇ ਆ ਦੋ ਪੀਸ ਬੋਡੀ ਲੋਸ਼ਨ ਦੇ, ਜਿਹਦਾ ਪ੍ਰਿੰਟ ਹੁਣ ਹੋ ਗਿਆ ਵਾ ਇੱਕ ਸੌ ਵੀਹ ਰੁਪਏ। ਜਿਹੜਾ ਮੈਂ ਲਾਸਟ ਪੀਸ ਵੇਚਿਆ ਵਾ, ਉਹ ਇੱਕ ਸੌ ਪੰਦਰਾਂ ਰੁਪਏ ਵੇਚਿਆ ਵਾ। ਤੇ ਇਹ V L C C ਦੀ ਗੋਲਡ ਬਲੀਚ ਹੈਗੀ ਆ, ਜਿਹਦਾ ਪ੍ਰਿੰਟ ਹੈਗਾ ਵਾ ਨੜਿੰਨਵੇਂ। ਇਹ buy two one get one free ਹੈਗੀ ਆ, ਪਰ ਇਹ ਇਕੱਲੀ ਇਕੱਲੀ ਵਿਕਦੀ ਹੈ, ਇਕੱਠੀਆਂ ਨਹੀਂ ਦੋ ਕੋਈ ਲੈਂਦਾ। ਤੇ ਇਹ ਮੈਂ ਲਿਆਂਦੇ ਆ ਤਿੰਨ ਪੀਸ ਲਿਆਂਦੇ ਆ ਚੈਰੀ ਦੇ। ਇਹ ਹੈਗੀ ਆ ਬਰਾਊਨ ਪੋਲਿਸ਼ ਤੇ ਦੋ ਪੀਸ ਲਿਆਂਦੇ ਆ ਵੱਡੇ, ਕਿਉਂਕਿ ਬਲੈਕ ਜ਼ਿਆਦਾ ਵਿਕਦੀ ਆ, ਪਰ ਫੇਰ ਵੀ ਰੱਖਣੀਆਂ ਤੇ ਪੈਂਦੀਆਂ, ਕਸਟਮਰ ਕੋਈ ਮੁੜੇ ਨਾ। ਤੇ ਇਹ ਦੋ ਪੀਸ ਲਿਆਂਦੇ ਆ ਹਿਮਾਲਿਆ ਬੇਬੀ ਕਰੀਮ ਵੱਡੀ, ਜਿਹਦਾ ਪ੍ਰਿੰਟ ਹੈਗਾ ਵਾ ਦੋ ਸੌ ਰੁਪਈਆ। ਤੇ ਆਹ ਹਿਮਾਲਿਆ ਬੇਬੀ ਕਰੀਮ ਹੈਗੀ ਆ। ਤੇ ਆ ਇੱਕ ਲਿਆਂਦਾ ਮੈਂ ਯਸ਼ ਕੰਪਨੀ ਦਾ ਚਾਰਕੋਲ ਫੇਸ ਪੈਕ, ਜਿਹਦਾ ਪ੍ਰਿੰਟ ਹੈਗਾ ਉਣੰਜਾ ਤੇ ਮੈਂ ਚਾਲੀ ਰੁਪਏ ਦਾ ਪਾਊਚ ਵੇਚਦਾ ਵਾਂ। ਤੇ ਤੁਸੀਂ ਆਪਣੀ ਦੁਕਾਨ ਤੇ ਕਿੰਨੇ ਦਾ ਵੇਚਦੇ ਜੇ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਤੇ ਆ ਮੈਂ ਲਿਆਂਦੇ ਆ ਚਾਰ ਪੀਸ ਬਲੂ ਹੈਵਨ ਦੇ ਆਈਲਾਈਨਰ। ਦੋਸਤੋ, ਆਹ ਵਾਲੀ ਆਈਟਮ ਤੇ ਮੇਰੀ ਹਰ ਸਮਾਨ ਦੇ ਨਾਲ ਆਣੀ ਹੁੰਦੀ ਆ, ਕਿਉਂਕਿ ਇਹ ਡੇਲੀ ਆਈਟਮ ਹੈਗੀ ਆ। ਤੇ ਦੋਸਤੋ, ਇਹ ਮੈਂ ਤਿੰਨ ਪੀਸ ਲਿਆਂਦੇ ਆ ਹਿਮਾਲਿਆ ਬੇਬੀ ਕਰੀਮ ਛੋਟੀ, ਜਿਹਦਾ ਪ੍ਰਿੰਟ ਹੈਗਾ ਵਾ ਇੱਕ ਸੌ ਪੰਜ ਰੁਪਏ ਤੇ ਆ ਸੌ ਤੱਕ ਜਾਂਦਾ ਵਾ। ਤੇ ਇਹ ਸਮਾਨ ਹਟਾ ਕੇ ਬਾਕੀ ਤੁਹਾਨੂੰ ਮੈਂ ਹੋਰ ਸਮਾਨ ਦਿਖਾਉਣਾ ਵਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਹੈਪੀ ਸਿੰਘ ਤੇ ਤੁਹਾਡਾ ਸਾਰਿਆਂ ਦਾ ਮੇਰੇ ਆਪਣੇ ਤੁਹਾਡੇ ਆਪਣੇ YouTube channel ਤੇ ਸਵਾਗਤ ਆ, ਜਿਹਦਾ ਨਾਮ ਆ happyaroracosmetic। ਤੇ ਦੋਸਤੋ, ਅੱਜ ਵਾਲਾ ਵਲੋਗ ਹਰ ਵਾਰ ਦੀ ਤਰ੍ਹਾਂ ਫੇਰ ਬੜਾ ਮਜ਼ੇਦਾਰ ਤੇ ਸ਼ਾਨਦਾਰ ਹੋਣ ਜਾ ਰਿਹਾ ਵਾ। ਪਰ ਅੱਜ ਅਸੀਂ ਆਪਣਾ ਅੱਜ ਵਾਲੇ ਟੌਪਿਕ ਸ਼ੁਰੂ ਕਰਨ ਤੋਂ ਪਹਿਲਾਂ ਪਹਿਲਾਂ ਮੈਂ ਤੁਹਾਨੂੰ ਸਮਾਨ ਦਿਖਾਣਾ ਵਾ ਕਿ ਹੋਰ ਮੈਂ ਕਿਹੜਾ ਕਿਹੜਾ ਨਵਾਂ ਸਮਾਨ ਲਿਆਂਦਾ ਵਾ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਕਿ ਮੈਂ ਤੁਹਾਨੂੰ ਹਰ ਵੀਡੀਓ 'ਚ ਨਵਾਂ ਸਮਾਨ ਦਿਖਾਣਾ ਵਾ ਤੇ ਕਿੰਨਾ ਦਾ ਲਿਆਂਦਾ ਵਾ ਤੇ ਕਿੰਨੇ ਦਾ ਵੇਚਦਾ ਵਾ, ਇਹ ਤੁਹਾਨੂੰ ਮੈਂ ਹਰ ਵੀਡੀਓ ਵਿੱਚ ਦੱਸਦਾ ਵਾਂ। ਤੇ ਇਸ ਲਈ ਦੋਸਤੋ, ਤੁਸੀਂ ਇਸ ਵੀਡੀਓ ਨੂੰ ਸਕਿਪ ਨਾ ਕਰਿਓ। ਪਹਿਲੇ ਮੈਂ ਤੁਹਾਨੂੰ ਸਮਾਨ ਦਿਖਾਣਾ ਵਾ, ਉਸ ਤੋਂ ਬਾਅਦ ਅਸੀਂ ਅੱਜ ਵਾਲਾ ਵਲੋਗ ਕੰਟੀਨਿਊ ਕਰਾਂਗੇ। ਆਹ ਵੇਖੋ ਦੋਸਤੋ, ਇਹ ਮੈਂ ਪੰਜਾਹ ਰੁਪਏ ਸੇਲ ਵਾਲਾ ਬਲੈਂਡਰ ਲਿਆਂਦੇ ਆ। ਇਹਦੇ ਵਿੱਚ ਸਾਰੇ ਤਰ੍ਹਾਂ ਦੇ ਬਲੈਂਡਰ ਹੈਗੇ ਆ। ਆਹ ਦੇਖੋ, ਆਹ ਲਿਆਂਦੇ ਆ ਪੰਜ ਪੀਸ ਤੇ ਆਹ ਲਿਆਂਦੇ ਆ ਦੋ ਪੀਸ ਬੋਡੀ ਲੋਸ਼ਨ ਦੇ, ਜਿਹਦਾ ਪ੍ਰਿੰਟ ਹੁਣ ਹੋ ਗਿਆ ਵਾ ਇੱਕ ਸੌ ਵੀਹ ਰੁਪਏ। ਜਿਹੜਾ ਮੈਂ ਲਾਸਟ ਪੀਸ ਵੇਚਿਆ ਵਾ, ਉਹ ਇੱਕ ਸੌ ਪੰਦਰਾਂ ਰੁਪਏ ਵੇਚਿਆ ਵਾ। ਤੇ ਇਹ V L C C ਦੀ ਗੋਲਡ ਬਲੀਚ ਹੈਗੀ ਆ, ਜਿਹਦਾ ਪ੍ਰਿੰਟ ਹੈਗਾ ਵਾ ਨੜਿਨਵੇਂ। ਇਹ buy two one get one free ਹੈਗੀ ਆ, ਪਰ ਇਹ ਇਕੱਲੀ ਇਕੱਲੀ ਵਿਕਦੀ ਹੈ, ਇਕੱਠਿਆਂ ਨੇ ਦੋ ਕੋਈ ਲੈਂਦਾ। ਤੇ ਇਹ ਮੈਂ ਲਿਆਂਦੇ ਆ ਤਿੰਨ ਪੀਸ ਲਿਆਂਦੇ ਆ ਚੈਰੀ ਦੇ, ਇਹ ਹੈਗੀ ਆ ਬਰਾਊਨ ਪੋਲਿਸ਼, ਤੇ ਦੋ ਪੀਸ ਲਿਆਂਦੇ ਆ ਵੱਡੇ, ਕਿਉਂਕਿ ਬਲੈਕ ਜ਼ਿਆਦਾ ਵਿਕਦੀ ਆ, ਪਰ ਫੇਰ ਵੀ ਰੱਖਣੀਆਂ ਤੇ ਪੈਂਦੀਆਂ, ਕਸਟਮਰ ਕੋਈ ਮੁੜੇ ਨਾ। ਤੇ ਇਹ ਦੋ ਪੀਸ ਲਿਆਂਦੇ ਆ ਹਿਮਾਲਿਆ ਬੇਬੀ ਕਰੀਮ ਵੱਡੀ, ਜਿਹਦਾ ਪ੍ਰਿੰਟ ਹੈਗਾ ਵਾ ਦੋ ਸੌ ਰੁਪਈਆ। ਤੇ ਆਹ ਹਿਮਾਲਿਆ ਬੇਬੀ ਕਰੀਮ ਹੈਗੀ ਆ। ਤੇ ਆ ਇੱਕ ਲਿਆਂਦਾ ਮੈਂ ਯਸ਼ ਕੰਪਨੀ ਦਾ ਚਾਰਕੋਲ ਫੇਸ ਪੈਕ, ਜਿਹਦਾ ਪ੍ਰਿੰਟ ਹੈਗਾ ਉਣਾਨਵੇਂ ਤੇ ਮੈਂ ਚਾਲੀ ਰੁਪਏ ਦਾ ਪਾਊਚ ਵੇਚਦਾ ਵਾਂ। ਤੇ ਤੁਸੀਂ ਆਪਣੀ ਦੁਕਾਨ ਤੇ ਕਿੰਨੇ ਦਾ ਵੇਚਦੇ ਜੇ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਤੇ ਆ ਮੈਂ ਲਿਆਂਦੇ ਆ ਚਾਰ ਪੀਸ ਬਲੂ ਹੈਵਨ ਦੇ ਆਈਲਾਈਨਰ। ਦੋਸਤੋ, ਆਹ ਵਾਲੀ ਆਈਟਮ ਤੇ ਮੇਰੀ ਹਰ ਸਮਾਨ ਦੇ ਨਾਲ ਆਣੀ ਹੁੰਦੀ ਆ, ਕਿਉਂਕਿ ਇਹ ਡੇਲੀ ਆਈਟਮ ਹੈਗੀ ਆ। ਤੇ ਦੋਸਤੋ, ਇਹ ਮੈਂ ਤਿੰਨ ਪੀਸ ਲਿਆਂਦੇ ਆ ਹਿਮਾਲਿਆ ਬੇਬੀ ਕਰੀਮ ਛੋਟੀ, ਜਿਹਦਾ ਪ੍ਰਿੰਟ ਹੈਗਾ ਵਾ ਇੱਕ ਸੌ ਪੰਜ ਰੁਪਏ ਤੇ ਆ ਸੌ ਤੱਕ ਜਾਂਦਾ ਵਾ। ਤੇ ਇਹ ਸਮਾਨ ਹਟਾ ਕੇ ਬਾਕੀ ਤੁਹਾਨੂੰ ਮੈਂ ਹੋਰ ਸਮਾਨ ਦਿਖਾਉਣਾ ਵਾ। ਤੇ ਦੋਸਤੋ, ਇਹ ਮੈਂ ਇੱਕ ਆਹ ਲਿਆਂਦਾ ਜੇ ਆਈਲਾਈਨਰ, ਜਿਹੜਾ ਕਿ ਨੈਲੋ ਕੰਪਨੀ ਦਾ ਹੈਗਾ ਵਾ, ਤੇ ਆਹ ਮੈਂ ਵੇਚਣਾ ਵਾ ਢਾਈ ਸੌ ਰੁਪਏ ਦਾ। ਤੇ ਇੱਕ ਮੈਂ ਲਿਆਂਦਾ ਵਾ ਸਵਿਸ ਬਿਊਟੀ ਦਾ ਆਈਲਾਈਨਰ, ਇਹਦੇ ਵਿੱਚ ਮੈਂ ਦਸ ਪਰਸੈਂਟ ਲੈਸ ਦੇਣੀ ਆ ਜਿੰਨਾ ਵੀ ਇਹਦਾ ਪ੍ਰਿੰਟ ਹੋਇਆ। ਤੇ ਇਹ ਮੈਂ ਪੰਜ ਪੀਸ ਲਿਆਂਦੇ ਆ ਪ੍ਰਾਈਮਰ, ਜਿਹੜੇ ਕਿ ਸੱਤਰ ਰੁਪਏ ਵਾਲੇ ਸੇਲ ਹੈਗੇ ਆ, ਨੋਰਮਲ ਪ੍ਰਾਈਸ ਵਾਲੇ। ਇਹ ਐਲੋਵੇਰਾ ਵਾਲਾ ਹੈਗਾ ਵਾ, ਇਹ ਘੱਟ ਬਜਟ ਦੇ ਵਿੱਚ ਜ਼ਿਆਦਾ ਵਿਕਦੇ ਮੇਰੇ। ਤੇ ਇਹ ਮੈਂ ਦੋਸਤੋ ਵੀਹ ਰੁਪਏ ਸੇਲ ਵਾਲੀ ਲਿਆਂਦੀ ਆ ਨਿਊਲ ਨੇਲ ਗਲੂ, ਇਹ ਮੈਂ ਲਿਆਂਦੇ ਆ ਚਾਰ ਪੀਸ, ਆਹ ਦੇਖੋ। ਤੇ ਇਹ ਮੈਂ ਤਿੰਨ ਪੀਸ ਲਿਆਂਦੇ ਆ ਨੇਲ ਕਟਰ, ਇਹ ਥੋੜਾ ਫੈਂਸੀ ਨੇਲ ਕਟਰ ਹੈਗਾ ਵਾ, ਇਹ ਮੈਂ ਵੱਖਰੇ ਵੱਖਰੇ ਡਿਜ਼ਾਈਨ ਪਾ ਲਏ ਆ। ਤੇ ਇਹ ਮੈਂ ਦਸ ਰੁਪਏ ਸੇਲ ਵਾਲਾ ਲਿਆਂਦਾ ਵਾ ਕੱਜਲ, ਜਿਹੜਾ ਕਿ ਬਲੂ ਹੈਵਨ ਦਾ ਹੈਗਾ ਵਾ। ਦੋਸਤੋ, ਇਹ ਚੀਜ਼ਾਂ ਦੇ ਡੇਲੀ ਆਈਟਮਾਂ ਹੈਗੀਆਂ, ਇਹ ਤੁਹਾਨੂੰ ਰੱਖਣੀਆਂ ਵੀ ਪੈਣੀਆਂ ਵਾ। ਤੇ ਮੈਂ ਇੱਕ ਡੱਬਾ ਲਿਆਂਦਾ ਵਾ ਨਿਊਡ ਸ਼ੇਡ ਦਾ, ਜਿਹੜਾ ਕਿ ਪੰਜਾਹ ਰੁਪਏ ਸੇਲ ਹੈਗੀ ਨੇਲ ਪੇਂਟ। ਉਹ ਆਹ ਦੇ ਆਹ ਵੇਖੋ, ਇਹ ਪੰਜਾਹ ਰੁਪਏ ਸੇਲ ਹੈਗੀ ਨੇਲ ਪੇਂਟ ਦੀ, ਬੋਟਲ ਵੀ ਬਹੁਤ ਸੋਹਣੀ ਆ, ਦੇਖੋ।
ਦੋਸਤੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਕਿ ਕਾਫੀ ਟਾਈਮ ਤੋਂ ਇੱਕ ਸੋਸ਼ਲ ਮੀਡੀਆ ਤੇ ਨਿਊਜ਼ ਚੱਲ ਰਹੀ ਸੀ ਕਿ Diljit Dosanjh ਨੇ ਕੌਣ ਬਣੇਗਾ ਕਰੋੜਪਤੀ ਦੇ ਵਿੱਚ ਆਉਣਾ ਵਾ, ਤੇ ਇਹ ਗੱਲ ਖੁਦ Diljit Dosanjh ਨੇ ਲਾਈਵ ਆ ਕੇ ਵੀ ਕਹੀ ਸੀ ਇੰਸਟਾਗ੍ਰਾਮ ਦੇ ਉੱਪਰ। ਤੇ ਫਾਈਨਲੀ ਦੋਸਤੋ, ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਗਈਆਂ ਵਾ। Diljit Dosanjh ਨੇ kbc ਦੇ ਵਿੱਚ ਆ ਕੇ ਧੁੰਮਾਂ ਪਾਤੀਆਂ ਵਾ। ਤੇ ਫਾਈਨਲੀ ਦੋਸਤੋ, ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਗਈਆਂ ਵਾ। Diljit Dosanjh ਨੇ kbc ਦੇ ਵਿੱਚ ਆ ਕੇ ਧੁੰਮਾਂ ਪਾਤੀਆਂ ਵਾ ਤੇ ਸਾਰੇ ਪੰਜਾਬੀਆਂ ਦਾ ਨਾਮ ਇੱਕ ਵਾਰ ਫਿਰ ਰੋਸ਼ਨ ਕਰਤਾ ਵਾ। ਤੇ ਦੋਸਤੋ, Diljit Dosanjh ਨੇ ਇੱਕ ਵਾਰ ਫਿਰ ਸਾਰੇ ਪੰਜਾਬੀਆਂ ਦਾ ਦਿਲ ਜਿੱਤ ਲਿਆ ਵਾ, ਕਿਉਂਕਿ Diljit Dosanjh ਨੇ ਕਿਹਾ ਵਾ ਕਿ ਮੈਨੂੰ ਕਰੋੜਪਤੀ ਦੇ ਵਿੱਚੋਂ ਜਿੰਨੀ ਵੀ ਪੇਮੈਂਟ ਮਿਲੇਗੀ ਨਾ, ਉਹ ਸਾਰੇ ਪੈਸੇ ਮੈਂ ਹੜ੍ਹ ਪੀੜਤਾਂ ਦੇ ਲੋੜਵੰਦਾਂ ਵਾਸਤੇ ਲਾ ਦਾਂਗਾ। ਤੇ ਦੋਸਤੋ, ਅੱਜ ਫੇਰ ਇੱਕ ਵਾਰ ਕਹਿਣਾ ਪਏਗਾ ਕਿ ਪੰਜਾਬੀ ਆ ਗਏ ਓਏ, ਪੰਜਾਬੀ ਛਾ ਗਏ ਓਏ। ਤੇ ਦੋਸਤੋ, Diljit Dosanjh ਵਾਲੇ ਐਪੀਸੋਡ ਨੂੰ ਤੁਸੀਂ ਬੜੇ ਧਿਆਨ ਨਾਲ ਦੇਖਿਓ। Diljit Dosanjh ਦੀ ਹਰ ਗੱਲ, ਹਰ ਗਾਣਾ, ਹਰ ਜਵਾਬ ਸਿਰਫ ਪੰਜਾਬੀਆਂ ਲਈ ਹੈਗਾ ਵਾ। ਤੁਹਾਨੂੰ ਉਹਦੇ ਚਿਹਰੇ 'ਚੋਂ, ਉਹਦੀ ਬੋਡੀ ਵਿੱਚੋਂ ਪੰਜਾਬੀ ਸਾਫ਼ ਝਲਕਦੀ ਦਿਖੀ ਹੋਏਗੀ ਕਿ ਇਹ ਆਪਣੇ ਪੰਜਾਬੀਆਂ ਵਾਸਤੇ ਕਿੰਨਾ ਸੀਰੀਅਸ ਹੈਗਾ ਵਾ। ਕਿਉਂਕਿ ਦੋਸਤੋ, ਪੰਜਾਬ ਵਿੱਚੋਂ ਸਿੰਗਰ ਤਾਂ ਬੜੇ ਫੇਮਸ ਹੋਏ ਆ, ਜਿਨ੍ਹਾਂ ਨੇ ਆਪਣਾ ਬੜਾ ਬੜਾ ਨਾਮ ਕਮਾਇਆ ਵਾ, ਪਰ ਦੋਸਤੋ, ਸਿੰਗਰ ਅਸਲੀ ਉਹੀ ਹੈਗਾ ਵਾ ਕਿ ਜਿਹੜਾ ਆਪਣੀ ਮਿੱਟੀ ਨੂੰ ਨਾ ਭੁੱਲੇ, ਜਿਹੜਾ ਕਿ ਇੱਕ Diljit Dosanjh। ਭਾਵੇਂ ਕਿੰਨਾ ਹੀ ਵੱਡਾ ਅਮੀਰ ਆਦਮੀ ਬਣ ਗਿਆ ਹੋਵੇ, ਕਿੰਨਾ ਵੱਡਾ ਲੈਜੈਂਡ ਬਣ ਗਿਆ ਹੋਵੇ, ਪਰ ਦੋਸਤੋ, ਅੱਜ ਵੀ ਉਹ ਆਪਣੇ ਪੰਜਾਬ ਦੇ ਲਈ ਦਰਦ ਰੱਖਦਾ ਵਾ। ਆਪਣੀ ਉਹ ਪੰਜਾਬ ਦੀ ਮਿੱਟੀ ਨੂੰ ਹਾਲੇ ਤੱਕ ਨਹੀਂ ਭੁੱਲਿਆ। ਇਸ ਲਈ ਦੋਸਤੋ, ਇਸੇ ਕਰਕੇ Diljit Dosanjh ਦੀ ਚੜ੍ਹਾਈ ਦਿਨੋਂ ਦਿਨੋਂ ਹੋ ਰਹੀ ਆ। ਸੱਚੀ ਦੋਸਤੋ, kbc ਦੇ ਵਿੱਚ Diljit Dosanjh ਵਾਲਾ ਐਪੀਸੋਡ ਇੰਨਾ ਸ਼ਾਨਦਾਰ ਤੇ ਇੰਨਾ ਮਜ਼ੇਦਾਰ ਹੈਗਾ ਨਾ, ਮੈਂ ਗਰੰਟੀ ਦੇ ਨਾਲ ਕਹਿੰਦਾ ਵਾਂ ਕਿ ਤੁਸੀਂ ਲੱਖਾਂ ਵਾਰ ਵੀ ਕੋਸ਼ਿਸ਼ ਕਰਿਓ ਕਿ ਵੀਡੀਓ ਨੂੰ ਸਕਿਪ ਕਰਕੇ ਅੱਗੇ ਲੰਘਣਾ ਵਾ, ਪਰ ਤੁਸੀਂ ਨਾ ਚਾਹੁੰਦਿਆਂ ਹੋਏ ਵੀ ਵੀਡੀਓ ਨੂੰ ਲਾਈਕ ਕੀਤੇ ਬਿਨਾਂ ਸਕਰੋਲ ਨਹੀਂ ਕਰ ਸਕਦੇ। ਤੇ ਫਾਈਨਲੀ ਦੋਸਤੋ, ਅੱਜ ਵਾਲਾ ਵਲੋਗ ਅਸੀਂ ਇੱਥੇ ਹੀ ਐਂਡ ਕਰਦੇ ਹਾਂ, ਤੇ ਅਗਲੇ ਵਲੋਗ 'ਚ ਮੈਂ ਤੁਹਾਨੂੰ ਦਿਖਾਵਾਂਗਾ ਕਿ ਮੈਂ ਜੈਂਟਸ ਪਰਸ ਤੇ ਲੇਡੀਜ਼ ਪਰਸ ਲਿਆਂਦੇ ਆ, ਕਿੰਨੇ ਦੇ ਲਿਆਂਦੇ ਆ ਤੇ ਕਿੰਨੇ ਦੇ ਸੇਲ ਕਰਨੇ ਆ। ਉਹ ਸਾਰਾ ਕੁਝ ਤੁਹਾਨੂੰ ਮੈਂ ਨੈਕਸਟ ਵਲੋਗ 'ਚ ਦਿਖਾਵਾਂਗਾ। ਤੇ ਆਪਾਂ ਇਸ ਵਾਲੇ ਵਲੋਗ ਨੂੰ ਇੱਥੇ ਹੀ ਐਂਡ ਕਰਦੇ ਹਾਂ। ਤੁਸੀਂ ਕਰਨਾ ਕੀ ਆ, ਇਸ ਵੀਡੀਓ ਨੂੰ ਲਾਈਕ ਕਰਕੇ ਵੀਡੀਓ ਨੂੰ ਸ਼ੇਅਰ ਕਰਨਾ ਵਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਵਾ, ਤਾਂ ਜੋ ਆਉਣ ਵਾਲੀ ਵੀਡੀਓ ਤੁਹਾਨੂੰ ਮਿਲ ਸਕੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।